ਸਵਾਗਤ ਹੈ ਜੀ ਸਾਰਿਆਂ ਦਾ Punjabia ਦੇ kitchen 'ਚ। ਤੇ ਅੱਜ ਮੈਂ ਤੁਹਾਡੇ ਨਾਲ ਵੇਸਣ ਦੀ ਬਰਫੀ ਦੀ ਰੈਸਪੀ ਸ਼ੇਅਰ ਕਰਾਂਗੀ। ਬਿਲਕੁਲ ਮਿਲਕ ਕੇਕ ਵਰਗੀ ਬਣ ਕੇ ਤਿਆਰ ਹੋਵੇਗੀ ਤੇ ਅਸੀਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ ਜੀ। ਆਪਾਂ ਲਵਾਂਗੇ ਜੀ ਇੱਕ ਕੌਲੀ ਵੇਸਣ ਦੀ। ਤਾਂ ਵੇਸਣ ਨੂੰ ਅਸੀਂ ਛਾਣ ਲਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਚਮਚ ਘਿਓ ਦਾ, ਦੇਸੀ ਘਿਓ ਹੀ ਅਸੀਂ ਇਹਦੇ ਵਾਸਤੇ ਇਸਤੇਮਾਲ ਕਰਾਂਗੇ। ਦੋ ਚਮਚ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਦੁੱਧ ਦੇ। ਤੇ ਇਹਨੂੰ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ ਤਾਂ ਜੋ ਇਹ ਬਿਲਕੁਲ ਦਾਣੇਦਾਰ ਬਣਨਾ ਸਟਾਰਟ ਹੋ ਜਾਵੇ। ਤੇ ਦੋ ਚਮਚ ਅਸੀਂ ਬਾਅਦ ਵਿੱਚ ਐਡ ਕਰ ਦੇਵਾਂਗੇ ਇਹਦੇ ਵਿੱਚ ਦੁੱਧ ਦੇ। ਤੇ ਇਹਨੂੰ ਹੱਥਾਂ ਦੇ ਨਾਲ ਅਸੀਂ ਇਸ ਤਰੀਕੇ ਨਾਲ ਮਿਕਸ ਕਰਾਂਗੇ, ਬਿਲਕੁਲ ਇਹਦੇ ਵਿੱਚ ਦਾਣੇ ਬਣਨੇ ਸਟਾਰਟ ਹੋ ਜਾਣਗੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਗੈਸ ਉੱਪਰ ਕੜਾਹੀ ਰੱਖ ਕੇ ਇੱਕ ਕੌਲੀ ਜਿਹੜੀ ਅਸੀਂ ਦੇਸੀ ਘਿਓ ਦੀ ਪਾ ਦੇਵਾਂਗੇ ਇਹਦੇ ਵਿੱਚ। ਬਿਲਕੁਲ ਇੱਕ ਕੌਲੀ ਜਿਹੜੀ ਮੈਂ ਇੱਥੇ ਵਰਤੀ ਹੈ ਦੇਸੀ ਘਿਓ ਦੀ। ਤੇ ਇੱਥੇ ਆਪਾਂ ਚਾਸ਼ਣੀ ਤਿਆਰ ਕਰਾਂਗੇ ਤੇ ਉਹਦੇ ਵਾਸਤੇ ਇੱਕ ਕੌਲੀ ਜਿਹੜੀ ਅਸੀਂ ਖੰਡ ਦੀ ਲਈ ਹੋਈ ਹੈ ਤੇ ਅੱਧੀ ਕੌਲੀ ਅਸੀਂ ਇਹਦੇ ਵਿੱਚ ਪਾਣੀ ਦੀ ਪਾ ਦਿੱਤੀ ਹੈ। ਵੇਸਣ ਨੂੰ ਅਸੀਂ ਮੀਡੀਅਮ ਫਲੇਮ ਤੇ ਪੰਜ ਦਸ ਮਿੰਟ ਵਾਸਤੇ ਪਕਾਵਾਂਗੇ ਤਾਂ ਜੋ ਬਿਲਕੁਲ ਮੀਡੀਅਮ ਫਲੇਮ ਤੇ ਬਣਾ ਕੇ ਇਹਨੂੰ ਤਿਆਰ ਕਰਾਂਗੇ ਵੇਸਣ ਨੂੰ। ਤੇ ਚਾਸ਼ਣੀ ਇੱਧਰ ਸਾਡੀ ਜਿਹੜੀ ਉਹ ਬਣ ਰਹੀ ਹੈ ਤੇ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਤੁਸੀਂ ਪਾਉਣਾ ਚਾਹੇ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਜਿਹੜਾ ਵੇਸਣ ਤੁਸੀਂ ਦੇਖ ਸਕਦੇ ਹੋ, ਤੇ ਹੁਣ ਜਦੋਂ ਇੰਨੇ ਕੁ ਭੁੱਜਣਾ ਸਟਾਰਟ ਹੋ ਗਿਆ ਤਾਂ ਅਸੀਂ ਇਹਦੇ ਵਿੱਚ ਹੁਣ ਦੁੱਧ ਜਿਹੜਾ ਪਾਉਣਾ ਸਟਾਰਟ ਕਰਾਂਗੇ। ਚਾਰ ਚਮਚ ਅਸੀਂ ਪਹਿਲਾਂ ਦੁੱਧ ਦੇ ਐਡ ਕਰਾਂਗੇ ਇਹਦੇ ਵਿੱਚ ਤੇ ਫਿਰ ਇਹਨੂੰ ਮਿਕਸ ਕਰਦੇ ਤੇ ਚਾਰ ਕੁ ਚਮਚ ਅਸੀਂ ਫਿਰ ਇਹਦੇ ਵਿੱਚ ਐਡ ਕਰਾਂਗੇ ਦੁਬਾਰਾ ਤੋਂ। ਇਸੇ ਤਰੀਕੇ ਨਾਲ ਅਸੀਂ ਇਹਦੇ ਵਿੱਚ ਅੱਠ ਚਮਚ ਜਿਹੜੇ ਉਹ ਦੁੱਧ ਦੇ ਪਾ ਦੇਵਾਂਗੇ। ਦੁੱਧ ਅਸੀਂ ਨਾਰਮਲ ਹੀ ਇਸਤੇਮਾਲ ਕਰਨ ਡਏ ਹਾਂ। ਤਿੰਨ ਚਮਚ ਅਸੀਂ ਬਾਅਦ ਵਿੱਚ ਐਡ ਕਰ ਦਾਂਗੇ ਇਹਦੇ ਵਿੱਚ। ਟੋਟਲ ਅਸੀਂ ਜਿਹੜੇ ਇਹਦੇ ਵਿੱਚ ਗਿਆਰਾਂ ਚਮਚ ਜਿਹੜੇ ਅਸੀਂ ਦੁੱਧ ਦੇ ਪਾ ਕੇ ਇਹਨੂੰ ਤਿਆਰ ਕਰ ਲੈਣਾ ਵੇਸਣ ਨੂੰ। ਤੁਸੀਂ ਦੇਖ ਸਕਦੇ ਹੋ ਵੇਸਣ ਸਾਡਾ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਾ ਤੇ ਜਿਹੜੀ ਚਾਸ਼ਣੀ ਸਾਡੀ ਉਹ ਵੀ ਬਿਲਕੁਲ ਤਿਆਰ ਹੋ ਚੁੱਕੀ ਹੈ। ਇੱਕ ਤਾਰ ਵਾਲੀ ਚਾਸ਼ਣੀ ਅਸੀਂ ਜਿਹੜੀ ਬਣਾ ਕੇ ਤਿਆਰ ਕਰ ਲਈ ਹੈ। ਤਾਂ ਹੁਣ ਅਸੀਂ ਜਿਹੜੀ ਚਾਸ਼ਣੀ ਉਹ ਇਹਦੇ ਵੇਸਣ ਵਿੱਚ ਪਾ ਕੇ ਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਦੋ ਤਿੰਨ ਮਿੰਟ ਵਾਸਤੇ ਅਸੀਂ ਇਹਨੂੰ ਪਕਾਵਾਂਗੇ ਹਾਈ ਫਲੇਮ ਤੇ। ਬਿਲਕੁਲ ਇੱਕਦਮ ਸਖਤ ਜਿਹੀ ਹੋਣੀ ਸਟਾਰਟ ਹੋ ਜਾਵੇਗੀ। ਇਸ ਤਰੀਕੇ ਦੀ ਹੋ ਜਾਵੇ, ਤੁਸੀਂ ਗੈਸ ਦਾ ਫਲੇਮ ਅਸੀਂ ਹੁਣ ਬੰਦ ਕਰ ਦੇਵਾਂਗੇ। ਤੇ ਇੱਥੇ ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ, ਮੇਰੇ ਕੋਲ ਇਹ ਸੀ ਤੇ ਮੈਂ ਇੱਥੇ ਇਹੀ ਇਸਤੇਮਾਲ ਕਰਾਂਗੀ। ਇਹਦੇ ਵਿੱਚ ਅਸੀਂ ਸਟੀਲ ਪੇਪਰ ਜਿਹੜਾ ਰੱਖ ਦੇਵਾਂਗੇ। ਤੁਸੀਂ ਚਾਹੋ ਤਾਂ ਇੱਥੇ ਬਟਰ ਪੇਪਰ ਵੀ ਰੱਖ ਸਕਦੇ ਹੋ। ਤੇ ਜੋ ਅਸੀਂ ਵੇਸਣ ਭੁੰਨਿਆ ਹੋਇਆ ਸੀ ਉਹ ਅਸੀਂ ਸਾਰਾ ਇਹਦੇ ਵਿੱਚ ਪਾ ਕੇ ਸੈੱਟ ਕਰ ਦੇਵਾਂਗੇ। ਉੱਪਰ ਅਸੀਂ ਚਮਚ ਦੇ ਨਾਲ ਇਸ ਤਰੀਕੇ ਨਾਲ ਸੈੱਟ ਕਰ ਦੇਵਾਂਗੇ। ਥੋੜ੍ਹੇ ਜਿਹੇ ਅਸੀਂ ਡਰਾਈ ਫਰੂਟ ਉੱਪਰ ਅਸੀਂ ਇਹਦੇ ਇਸ ਤਰੀਕੇ ਨਾਲ ਲਗਾ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਪਿਸਤਾ, ਬਦਾਮ, ਕਾਜੂ ਕੁਛ ਵੀ ਲਗਾ ਸਕਦੇ ਹੋ।
ਹੁਣ ਅਸੀਂ ਇਹਨੂੰ ਢੱਕ ਕੇ ਅੱਧੇ ਘੰਟੇ ਵਾਸਤੇ ਰੈਸਟ ਤੇ ਰੱਖ ਦੇਵਾਂਗੇ। ਮੇਰਾ ਬੇਟਾ ਥੋੜ੍ਹਾ ਬਹੁਤ ਕਾਹਲਾ ਪਿਆ ਸੀਗਾ ਤੇ ਮੈਨੂੰ ਥੋੜ੍ਹੀ ਜਲਦੀ ਕੱਢਣੀ ਪੈ ਗਈ। ਤੁਸੀਂ ਅੱਧੇ ਘੰਟੇ ਦੀ ਇਹਨੂੰ ਪੂਰੀ ਰੈਸਟ ਦਿਓ। ਜਦੋਂ ਬਿਲਕੁਲ ਠੰਡੀ ਹੋ ਜਾਵੇਗੀ ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਕਰਨੀ ਸਟਾਰਟ ਕਰ ਲਿਓ। ਤੇ ਮੇਰਾ ਬੇਟਾ ਕਾਫੀ ਟਾਈਮ ਦਾ ਮੰਗਣ ਡਿਆ ਕਿ ਮੰਮੀ, ਮੈਨੂੰ ਜਲਦੀ ਜਲਦੀ ਦਿਓ, ਮੈਂ ਖਾਣੀ ਹੈ, ਤੇ ਉਹਦੇ ਵਾਸਤੇ ਮੈਨੂੰ ਥੋੜ੍ਹਾ ਛੇਤੀ ਕਰਨਾ ਪਿਆ। ਤੇ ਇਸ ਤਰੀਕੇ ਨਾਲ ਆਪਾਂ ਸਟੀਲ ਪੇਪਰ ਜਿਹੜਾ ਉੱਪਰ ਲਗਾ ਲਵਾ ਲਵਾਂਗੇ ਸਾਰਾ। ਇੱਕ ਥਾਲੀ ਅਸੀਂ ਇਸ ਤਰ੍ਹਾਂ ਰੱਖ ਕੇ ਤੇ ਇਹਨੂੰ ਪਲਟ ਲਵਾਂਗੇ ਬਰਫੀ ਨੂੰ। ਬਰਫੀ ਮੇਰੀ ਹਜੇ ਥੋੜ੍ਹੀ ਸੈੱਟ ਨਹੀਂ ਸੀ ਹੋਈ ਹੈਗੀ, ਪਰ ਇਹ ਬਹੁਤ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਘਰ ਵਿੱਚ ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ, ਤੁਸੀਂ ਬਣਾ ਕੇ ਘਰ ਰੱਖ ਵੀ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ, ਬਿਲਕੁਲ ਹਲਵਾਈ ਸਟਾਈਲ ਦੀ ਬਣ ਕੇ ਤਿਆਰ ਹੋਈ ਏ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਦਾਣੇਦਾਰ ਬਣ ਕੇ ਤਿਆਰ ਹੋਈ ਏ ਤੇ ਕਲਰ ਵੀ ਕਿੱਡਾ ਪਿਆਰਾ ਆਇਆ ਏ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਘਰ ਵਿੱਚ ਬੱਚਿਆਂ ਨੂੰ ਦੇ ਸਕਦੇ, ਆਪਣੀ ਫੈਮਿਲੀ। ਅਸੀਂ ਇਸੇ ਤਰੀਕੇ ਨਾਲ ਸਾਰੀ ਬਰਫੀ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਰੀ ਬਰਫੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਸਾਡੀ ਜੋ ਬਰਫੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ ਜੀ।